ਓ ਮਿੱਤਰੋ, ਸਤਿ ਸ੍ਰੀ ਅਕਾਲ, ਨਮਸਤੇ, ਗੁੱਡ ਮਾਰਨਿੰਗ, ਕੀ ਹਾਲ ਚਾਲ? ਅੱਜ ਲੱਗੇ ਆ ਆਪਾਂ ਆਪਣੀ ਕ੍ਰੇਨ ਖੋਲਣ। ਕ੍ਰੇਨ ਖੋਲ ਕੇ ਟਰਾਲਾ ਆਇਆ, ਟਰਾਲਾ ਤੇ ਲੋਡ ਕਰਾਂਗੇ। ਹਾਂਜੀ, ਦੱਸੋ।
चला जाता ना तो उधर फसल हो जाती है।
ਕਿਹੜਾ ਬੂਮ?
क्रेन ले जाते।
ਬਾਕੀ ਵੀ ਹੁਣ ਲੋਡ ਕਰਕੇ ਤੁਹਾਨੂੰ ਦਿੰਨੇ ਆ ਅਗਲਾ ਸਮਾਚਾਰ। ਪਹਿਲਾਂ ਖੋਲੀਏ ਕ੍ਰੇਨ, ਫਿਰ ਟ੍ਰੇਨ ਲੋਡ ਕਰਾਂਗੇ ਤੇ ਵਿਖਾਉਂਦੇ ਆ ਅਪਡੇਟ। ਮਿੱਤਰੋ, ਮਾਰਤਾ ਡਾਊਨ ਬੂਮ। ਡਾਊਨ ਮਾਰ ਕੇ ਆਉਣ ਲੱਗੇ ਆ ਹੁੱਕ ਖੋਲਣ। ਹੱਸਣਾ ਹੱਸ, ਬੋਲਟ ਖੋਲੇ। ਆਹ ਤਾਂ ਪਾ ਦਿਓ ਫਟਾਫਟ ਖਲਾਰਾ ਗਾ, ਕਰੀਏ ਲੋਡ। ਮੈਂ ਤੇ ਰਹਿਣ ਦੇ ਇਹਨੂੰ ਇੱਦਾਂ ਤਾਂ ਤੱਕ ਟੰਗ ਦੇਣਾ। ਬਾਕੀ ਇਸ ਤਰ੍ਹਾਂ ਖੋਲ ਦੇਣਾ ਬੂਮ। ਹੁੱਕ ਪਹਿਲਾਂ ਖੋਲ ਕੇ ਰੱਸਾ ਡਰਮ ਤੇ ਵਲੇਟ ਕੇ ਫਿਰ ਬੂਮ ਖੋਲ ਕੇ ਦਿਖਾਉਣੇ ਤੁਹਾਨੂੰ ਅਗਲੀ ਅਪਡੇਟ। ਇੱਕੋ ਟਰਾਲਾ ਆਇਆ ਜੇ, ਵੇਖੋ ਹੁਣ ਕੰਟਰੋਲ ਤੇ ਬੂਮ ਜਾਂਦੇ ਆ। ਦੂਜਾ ਟਰਾਲਾ ਆਏਗਾ ਤੇ ਫਿਰ ਕੇਬਲ ਕਰਾਂਗੇ ਲੋਡ। ਉਹ ਮਿੱਤਰੋ, ਹੁੱਕ ਖੋਲ ਕੇ ਰੱਸਾ ਕਰਤਾ ਗੋਲ ਡਰਮ ਤੇ। ਹੁਣ ਲੱਗੇ ਆ ਕੰਟਰਵੇਟ ਤੇ ਬੋਲਟ ਖੋਲਣ। ਓਏ, ਖੋਲਿਆ ਨਹੀਂ ਇਹ ਬੋਲਟ? ਇਹ ਕੰਟਰਵੇਟ ਦੇ ਵਿੱਚ ਬੋਲਟ ਲੱਗੇ ਹੁੰਦੇ ਆ। ਇਹ ਬੋਲਟ ਖੋਲ ਕੇ ਤਾਂ ਨੂੰ ਕੱਢਦੇ ਨੇ ਤੇ ਬਾਅਦ 'ਚ ਕੰਟਰ ਹੈਡਰ ਆਪਰੇਟਰ ਆਉਂਦਾ ਤੇ ਫਿਰ ਕੰਟਰਵੇਟ ਖੋਲ ਕੇ ਲੋਡ ਕਰਦੇ ਆ। ਮਿਲਦੇ ਆ ਤੁਹਾਨੂੰ ਥੋੜੇ ਟਾਈਮ ਤੱਕ। ਉਹ ਵੀ ਮਿੱਤਰੋ, ਹੈਡਰਾ ਮਿਲ ਗਿਆ। ਹੈਡਰੇ ਦੇ ਨਾਲ ਡਏ ਆ ਕੰਟਰਵੇਟ ਲਾਉਣ। ਹੁਣ ਵੇਖੋ ਵੀ ਟਰਾਲੇ ਤੇ ਕੀ ਲੋਡ ਕਰੀਦਾ, ਕ੍ਰੇਨ ਲੋਡ ਕਰੀਦੀ, ਕੰਟਰ ਬੂਮ ਲੋਡ ਕਰੀਦਾ। ਅਜੇ ਉੱਤੋਂ ਪਰਮਿਸ਼ਨ ਨਹੀਂ ਆਈ ਕੀ ਲੋਡ ਕਰਨਾ ਨਾ। ਵੇਖੋ ਕੀ ਲੋਡ ਕਰਦੇ ਆ। ਬਾਕੀ ਕੰਟਰਵੇਟ ਦੋ ਪੀਸ ਲੱਥ ਗਏ ਆ, ਛੇ ਪੀਸ ਰਹਿ ਗਏ ਹੋਰ ਤੇ ਇੱਕ ਪਲੇਟ ਰਹਿ ਗਈ ਆ ਤੇ ਦੋ ਕਾਰ ਬੜੀ ਕੰਟਰਵੇਟ। ਇੱਕ ਹੈਡਰੇ ਵਾਲੇ ਇੱਥੇ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਹਜ਼ਾਰ ਰੱਖੇ ਆ, ਪਤਾ ਨਹੀਂ ਇਹਨਾਂ ਨੂੰ ਕਿੱਦਾਂ ਹੈਡਰਾ ਚਲਾਉਣਾ ਕਿੱਦਾਂ ਨਹੀਂ। ਅੜੀਆ ਵੀ ਸੁੱਕ ਤੇ ਕਰਨੀ ਨਹੀਂ ਆ, ਬਸ ਬੂਮ ਹੀ ਅਪ ਡਾਊਨ ਕਰੀ ਜਾਣਾ, ਸੈਂਟਰ ਕਰਨਾ ਇਹਨਾਂ ਨੂੰ ਆਉਂਦਾ ਨਹੀਂ। ਤੇ ਗੱਲਾਂ ਸੁਣ ਲਓ ਵੱਡੀਆਂ ਵੱਡੀਆਂ ਕਰਦੇ ਆ। ਇੱਧਰੋਂ ਲੱਗੀ ਐਕਸਾਵੇਟਰ ਲੋਡ, ਤਾਂ ਲੱਗਾ ਐਕਸਾਵੇਟਰ ਲੋਡ ਕਰਨ। ਵੇਖੋ ਕਿੱਦਾਂ ਲੋਡ ਹੁੰਦੀ ਐਕਸਾਵੇਟਰ।
ਆ ਘੋੜਾ ਹੀ ਚੁੱਕਿਆ ਗਿਆ ਅੱਗੋਂ, ਘੋੜਾ ਹੀ ਚੁੱਕਿਆ ਗਿਆ ਅੱਗੋਂ। ਆ ਇਦਾਂ ਆਉਂਦੀ ਐਕਸਾਵੇਟਰ ਲੋਡ ਮਿੱਤਰੋ। ਹਾਂ, ਹੁਣ ਬੈਠਾ ਜੇ ਘੋੜਾ ਹੌਲੀ ਹੌਲੀ। ਓਏ ਮਿੱਤਰੋ, ਹੋ ਗਈ ਐਕਸਾਵੇਟਰ ਲੋਡ, ਉਧਰ ਆਪਣੇ ਕਾਊਂਟਰ ਵੇ ਲੱਥਣ ਡੇ ਨੇ। ਲੋ ਵੀ ਮਿੱਤਰੋ, ਚਾਰ ਕਾਊਂਟਰ ਵੇਟ ਇਹ ਰੱਖਤੇ, ਦੋ ਕਾਊਂਟਰ ਵੇਟ ਇਹ ਰੱਖਤੇ, ਇਹ ਪਲੇਟ ਦੇ ਉੱਤੇ ਕਾਊਂਟਰ ਵੇਟ ਇਹ ਰੱਖਿਆ, ਦੋ ਕਾਰ ਬੜੇ ਕਾਊਂਟਰ ਵੇਟ ਉਹ ਰੱਖੇ ਆ।
कहाँ जा रही?
ਹਾਂਜੀ, ग्वालियर, ग्वालियर
कौन से प्रोजेक्ट में?
है गार्डनों के प्रोजेक्ट में। बस एक काउंटर वेट के बाद बूम रह गया हमारा।
रावण में चलाए हो उसको?
हाँ, शा- शास्त्री पार्क,
दिल्ली देहरादून में शास्त्री पार्क में मैं था वहाँ पे।
शास्त्री पार्क में था आप?
धीरज रहा होगा इलेक्शन में, धीरज सुसरन।
हाँ, धीरज था एक। हाँ हाँ, तो सर ने एक और सेफ्टी वाला था, एक सेफ्टी वाला था। ਮਿੱਤਰੋ, ਇੱਧਰ ਨਾ ਰੋਡ ਖੋਲਤਾ, ਇੰਨੀ ਟ੍ਰੈਫਿਕ ਆਣਾ, ਬੱਸ ਤੇ ਬੱਸ, ਟਿੱਪਰ ਤੇ ਟਿੱਪਰ ਆਉਂਦੀ ਆ। ਉਹਦਾ ਅੱਡੇ ਨੂੰ ਦਿੱਕਤ ਆਉਂਦੀ ਆ ਕਾਊਂਟਰ ਵੇਟ ਲੈ ਕੇ। ਕਾਊਂਟਰ ਵੇਟ ਤਾਂ ਬੂਮ ਰਹਿ ਗਿਆ ਬਾ। ਬੂਮ ਲੋਡ ਕਰਕੇ ਤੇ ਬਾਅਦ 'ਚ ਆਪਣੀ ਕ੍ਰੇਨ ਦੀਆਂ ਚੈਨਾਂ ਚੂਨਾਂ ਅੰਦਰ ਕਰਕੇ, ਗੈਂਟਰੀ ਡਾਊਨ ਕਰਕੇ, closing ਕਰਕੇ, ਚਲੋ ਜੀ, ਫਿਰ ਆਪਣੀ ਕ੍ਰੇਨ ਦਾ ਟਰਾਲਾ ਆਏਗਾ ਤੇ ਫਿਰ ਲੋਡ ਕਰਾਂਗੇ। ਬਾਕੀ ਦਿੰਦੇ ਮੈਂ ਤੁਹਾਨੂੰ ਅਗਲੀ ਅਪਡੇਟ। ਲੋ ਵੀ ਮਿੱਤਰੋ, ਖੋਲਤਾ ਬੂਮ, ਕਰਤਾ ਟਰਾਲੇ ਤੇ ਲੋਡ। ਹੁਣ ਆਪਣੀ ਉਹ ਕ੍ਰੇਨ ਖੜੀ ਆ, ਕ੍ਰੇਨ ਦੀਆਂ ਚੈਨਾਂ ਕਰਦੇ ਆ ਅੰਦਰ, ਫਿਰ ਤੁਹਾਨੂੰ ਦਿੰਦੇ ਅਗਲੀ ਅਪਡੇਟ।
ਲੋ ਮਿੱਤਰੋ, ਆਪਣਾ ਹੋ ਗਿਆ ਕੰਮ ਖਤਮ ਹੁਣ। ਸਾਰਾ ਸਮਾਨ ਹੋ ਗਿਆ ਲੋਡ, ਜੋਨੀਆਂ ਦੋ ਤਿੰਨ ਕਰੇਨਾਂ, ਸਾਰਾ ਸਮਾਨ ਘੱਲਤਾ। ਇਹ ਆਪਣੇ ਕ੍ਰੇਨ ਦਾ ਲੋਡ ਕੀਤਾ ਹੁਣ। ਆਪਣੇ ਨਾਲ ਕ੍ਰੇਨ ਦਾ ਟਰਾਲਾ ਆਏਗਾ, ਤੈਨੂੰ ਲੋਡ ਕਰਕੇ ਖੜਾਂਗੇ। ਬਾਕੀ ਚੈਨਾਂ ਚੂਨਾਂ ਸਾਰੀਆਂ ਅੰਦਰ ਕਰਤੀਆਂ, ਪੂਰੀ ਡਿਸਮੈਂਟਲ ਕਰਤੀ ਕ੍ਰੇਨ, closing ਕਰਤੀ ਨਾਲ ਹੀ। ਬਾਕੀ ਹੁਣ ਟਰਾਲਾ ਆਏਗਾ, ਫਿਰ ਕਰਾਂਗੇ ਲੋਡ ਇਹਨੂੰ। ਚਲੋ ਮਿੱਤਰੋ, ਮਿਲਦੇ ਆਂ ਫਿਰ ਬਾਅਦ ਚ ਤੁਹਾਨੂੰ। ਲੋ ਮਿੱਤਰੋ, ਡੀਜ਼ਲ ਪੈਣ ਡਿਆ ਘੋਰੇ 'ਚ, ਟੈਂਕੀ ਫੁੱਲ ਕਰ ਦਾਂਗੇ। ਤਿੰਨ ਸੌ ਲੀਟਰ ਪਾਉਣਾ ਡੀਜ਼ਲ, ਤਿੰਨ ਸੌ ਲੀਟਰ। ਇਹ ਗੱਡੀ ਆਉਂਦੀ ਆ ਆਪਣੇ ਕੋਲ ਪੱਕੀ। ਤਿੰਨ ਸੌ ਲੀਟਰ ਡੀਜ਼ਲ ਪਾ ਕੇ ਫਿਰ ਇਹਨੂੰ ਉੱਥੇ ਲਾਵਾਂਗੇ ਸਾਈਡ ਤੇ ਜਾ ਕੇ ਕਿਤੇ ਰੰਗਾ ਟੋਲਾ, ਫਿਰ ਰਾਤ ਨੂੰ ਤੋਰਾਂਗੇ ਇਹਨੂੰ। ਕੀ ਠੀਕ ਹੋ, ਠਾਕ ਹੋ, ਸਭ ਬੜੀਆ? ਉਹ ਮਿੱਤਰੋ, ਉੱਥੋਂ ਟਰਾਲਾ ਲੈ ਕੇ ਆਏ ਸੀ ਤੇ ਇਹਦਾ ਟਾਇਰ ਪੈਂਚਰ ਸੀ ਟਰਾਲੇ ਦਾ। ਉਹ ਟਾਇਰ ਵਾਲੇ ਪੈਂਚਰ ਵਾਲੀ ਦੁਕਾਨ ਤੇ ਲੈ ਕੇ ਆਏ ਆ, ਹੁਣ ਲੱਗੇ ਆ ਟਰਾਲੇ ਦਾ ਪੈਂਚਰ ਲਵਾਉਣ। ਪੈਂਚਰ ਲੱਗਦਾ, ਫਿਰ ਰਾਤ ਨੂੰ ਨਿਕਲਣਗੇ। ਅਜੇ ਕਾਗਜ਼ ਹੀ ਨਹੀਂ ਆਏ ਤੇ ਕਾਗਜ਼ ਤੋਂ ਬਿਨਾਂ ਹੀ ਇੱਥੇ ਲੈ ਕੇ ਆਏ ਇਹਨੂੰ। ਹਾਂ, ਲਗਾ ਦੇ ਉਸਤਾਦ, ਪੱਕਾ ਪੈਂਚਰ ਲਗਾਣਾ ਪੱਕਾ। ਦੇ ਟਾਇਰ ਪੈਂਚਰ ਦੁਕਾਨ ਸਾਡੀਆਂ ਜਿੰਨੀਆਂ ਇੱਥੇ ਐਕਸਲ ਹੀ ਗੱਡੀਆਂ ਸੀ, ਸਾਰਿਆਂ ਦੇ ਪੈਂਚਰ ਟਾਇਰਾਂ ਦੇ ਇੱਥੋਂ ਲਵਾਉਂਦੇ ਹੁੰਦੇ ਆ। ਬਸ ਬਸ, ਉਧਰ ਲੋ, ਕਿਹੜਾ ਟਾਇਰ ਓਏ?
ये चढ़ जाएगा ना?
ਹੂੰ
ये बड़ी वाली क्रेन का है ये बैलेंसिंग है।
हाँ, वो ही नहीं, Zoomlion crane का बड़े वाली का।
वो भी देख चढ़ा ना।
ਹਮ। ਇਧਰ ਟਾਇਰ ਇਹਨੂੰ ਲਾਉਣਗੇ ਨਾ ਪੈਂਚਰ। ਮਿੱਤਰੋ, ਮਿਲਦੇ ਆ ਤੁਹਾਨੂੰ ਅਗਲੇ ਅਪਡੇਟ 'ਚ।